ਵਾਰਡ ਨੰਬਰ ਅਠਾਰਾਂ ਦੇ ਵਿੱਚੋਂ ਤੁਸੀਂ ਚੋਣ ਲੜ ਰਹੇ ਹੋ, ਪਹਿਲਾਂ ਤਾਂ ਪਾਰਟੀ ਹਾਈ ਕਮਾਂਡ ਦੇ ਨਾਲ ਅਹ, ਕਿਸ ਤਰ੍ਹਾਂ ਦਾ ਸਹਿਯੋਗ ਦਿਓਗੇ ਤੇ ਕੀ ਕੀ ਸਮੱਸਿਆ ਮਤਲਬ ਇੱਥੇ?
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਔਰ ਸਾਡੇ ਸ਼ਹਿਰ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਲੀਡਰਾਂ ਦਾ ਔਰ ਆਮ ਆਦਮੀ ਪਾਰਟੀ ਦਾ। ਔਰ ਇਲੈਕਸ਼ਨ ਪਹਿਲਾਂ ਮੈਂ ਬਾਨਵੇਂ ਦੇ ਵਿੱਚ ਜਿੱਤਿਆ। ਉਸ ਤੋਂ ਬਾਅਦ ਮੇਰੀ ਧਰਮ ਪਤਨੀ, ਜਿੱਥੇ ਅਸੀਂ ਅੱਜ ਇਲੈਕਸ਼ਨ ਲੜ ਰਹੇ ਹਾਂ ਵਾਰਡ ਨੰਬਰ ਅਠਾਰਾਂ ਵਿੱਚੋਂ, ਮੇਰੀ ਧਰਮ ਪਤਨੀ ਇਲੈਕਸ਼ਨ ਜਿੱਤੀ। ਉਦੋਂ ਇਹ ਵਾਰਡ ਜਨਰਲ ਸੀ, ਹੁਣ ਇਹ ਵਾਰਡ ਰਿਜ਼ਰਵ ਬਣ ਗਿਆ। ਜਿਹੜੀਆਂ ਇਸ ਵਾਰਡ ਦੀਆਂ ਸਮੱਸਿਆ ਹੈ, ਖਾਸ ਕਰ ਸੀਵਰੇਜ ਸਿਸਟਮ ਜਿਹੜਾ ਅਸੀਂ ਪਵਾਇਆ ਸੀ ਪੁਰਾਣਾ, ਉਹਦੀ ਸਫਾਈ ਨਹੀਂ ਕਿਸੇ ਨੇ ਕੀਤੀ, ਉਹ ਸਫਾਈ ਕਰਾਵਾਂਗੇ। ਜਿਹੜੇ ਸਟਰੀਟ ਲਾਈਟ ਦੇ ਪੁਆਇੰਟ ਲੰਮੇ ਸਮੇਂ ਤੋਂ ਬੰਦ ਪਏ ਹੈ, ਉਹ ਠੀਕ ਕਰਾਵਾਂਗੇ। ਤੋ ਜਿਹੜੀ ਸਾਡੀ ਪੰਜਾਬ ਸਰਕਾਰ ਦੀ ਸਕੀਮ ਹੈ ਟਵੰਟੀ ਫੋਰ ਇੰਟੂ ਸੈਵਨ, ਤਾਂ ਸਾਡੀ ਕੋਸ਼ਿਸ਼ ਹੋਊਗੀ ਕਿ ਨਹਿਰੀ ਜਿਹੜਾ ਪਾਣੀ ਹੈ ਸਾਫ਼ ਸੁਥਰਾ, ਉਹ ਸਾਰਾ ਅਸੀਂ ਲੋਕਾਂ ਨੂੰ ਪੀਣ ਵਾਸਤੇ ਮੁਹੱਈਆ ਕਰਾਈਏ। ਔਰ ਨਾਲ ਇੱਕ ਮੇਰੀ ਜਿਹੜੀ ਸਭ ਤੋਂ ਵੱਡੀ ਸੋਚ ਹੈ ਔਰ ਮੈਂ ਕਮਿਟਮੈਂਟ ਵੀ ਕੱਲ੍ਹ ਇਹ ਮੀਟਿੰਗ 'ਚ ਕਰੀ ਹੈ ਕਿ ਇਹ ਜਿਹੜਾ ਇਲਾਕਾ ਹੈ, ਗਰੀਬ ਲੋਕ ਹੈ, ਪ੍ਰਵਾਸੀ ਹੈ ਔਰ ਸਾਰੇ ਪਛੜੇ ਹੋਏ ਮਿਹਨਤਕਸ਼ ਲੋਕ ਹੈ, ਇਹਨਾਂ ਵਾਸਤੇ ਇੱਕ ਮੁਹੱਲਾ ਕਲੀਨਿਕ ਬਣਾਇਆ ਜਾਵੇ। ਤੋ ਮੈਂ ਬੇਨਤੀ ਕਰੂੰਗਾ ਡਾਕਟਰ ਬਲਬੀਰ ਸਿੰਘ ਜੀ ਨੂੰ ਵੀ ਜਗ੍ਹਾ ਦਾ ਅਸੀਂ ਇੰਤਜ਼ਾਮ ਕਰਕੇ ਕਾਰਪੋਰੇਸ਼ਨ ਨਾਲ ਵੀ ਤਾਲਮੇਲ ਕਰਾਂਗੇ ਅਤੇ ਜਗ੍ਹਾ ਲੈ ਕੇ ਇਹ ਲੋਕਾਂ ਵਾਸਤੇ ਸਿਹਤ ਸਹੂਲਤਾਂ ਵਧੀਆ ਦੇਣ ਵਾਸਤੇ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ।
ਅਹ, ਜਿਵੇਂ ਕਿ ਇਹ ਰੇਲਵੇ ਲਾਈਨ ਦੇ ਨਾਲ ਲੱਗਦਾ ਇਲਾਕਾ ਹੈ, ਇੱਥੇ ਦੱਸਿਆ ਜਾ ਰਿਹਾ ਕਿ ਨਸ਼ੇ ਦੀ ਭਰਮਾਰ ਆ, ਉਹ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਪੁਆਇੰਟਸ ਨੇ?
ਦੇਖੋ, ਨਸ਼ੇ ਦੀ ਜਿਹੜੀ ਗੱਲ ਹੈ ਵੀ ਨਸ਼ਾ ਅੱਜ ਤੱਕ ਕੋਈ ਵਿਕਣ ਲੱਗਿਆ, ਨਸ਼ਾ ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਸਾਡੀ ਇਹ ਕੋਸ਼ਿਸ਼ ਹੈ ਭਗਵੰਤ ਮਾਨ ਸਰਕਾਰ ਜੀ ਵੀ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਸਰਕਾਰ ਨੇ ਕਾਫੀ ਲੋਕ ਫੜ ਕੇ ਅੰਦਰ ਵੀ ਕੀਤੇ ਔਰ ਪਰਚੇ ਵੀ ਕੀਤੇ, ਔਰ ਸਾਡੀ ਵੀ ਕੋਸ਼ਿਸ਼ ਹੋਏਗੀ ਵੀ ਜਿਹੜਾ ਨਜਾਇਜ਼ ਕਿਸੇ ਦਾ ਬੱਚਾ ਹੈ, ਚੰਗੇ ਰਾਹ ਤੋਂ ਮਾੜੇ ਰਾਹ ਪਿਆ, ਉਹਨੂੰ ਬੱਚੇ ਨੂੰ ਸੁਧਾਰ ਕਰੀਏ, ਉਹਨੂੰ ਅਸੀਂ ਜਿਹੜਾ ਹੈਗਾ ਨਸ਼ਾ ਸੁਧਾਰ ਕੇਂਦਰ 'ਚ ਭੇਜੀਏ ਔਰ ਉਹਨੂੰ ਨਸ਼ੇ ਤੋਂ ਬਚਾਈਏ ਅਤੇ ਜਿਹੜੇ ਵੱਡੇ ਮਗਰਮੱਛ ਹੈ ਉਹਨੂੰ ਨੱਥ ਪਾਈਏ।
ਜਿਵੇਂ ਕਿ ਵਾਰਡ ਦੇ ਵਿੱਚ ਤੁਸੀਂ ਸੀਵਰੇਜ ਦੀ ਸਮੱਸਿਆ ਸੀ ਆ, ਪਾਣੀ ਪੀਣ ਵਾਲੀ ਦੱਸਿਆ, ਸੀਸੀਟੀਵੀ ਕੈਮਰੇ ਦੀ ਕਿੰਨੀ ਕੁ ਜ਼ਰੂਰਤ ਹੈਗੀ ਆ ਔਰ ਜਿੱਤਣ ਤੋਂ ਬਾਅਦ ਤੁਹਾਡੇ ਪ੍ਰਾਇਓਰਟੀ ਕੀ ਹੋਣਗੇ ਜੀ?
ਜਿੱਤਣ ਤੋਂ ਬਾਅਦ ਜਿਹੜੀ ਸਭ ਤੋਂ ਮੇਰਾ ਪਹਿਲੀ ਪ੍ਰਾਇਓਰਟੀ ਹੈ ਕਿ ਜਿਹੜਾ ਉਰੇ ਨਿਕਾਸੀ ਹੈ ਪਾਣੀ ਦੀ, ਸੀਵਰੇਜ ਸਿਸਟਮ ਜਿਹੜਾ ਸਾਡਾ ਅਕਸਰ ਚੋਕ ਰਹਿੰਦਾ, ਸਭ ਤੋਂ ਪਹਿਲਾਂ ਸੀਵਰ ਦੀ ਅਸੀਂ ਸਫਾਈ ਕਰਾਵਾਂਗੇ। ਅਤੇ ਜਿਹੜੀ ਸਾਡੀ ਸਟਰੀਟ ਲਾਈਟ ਕਾਫੀ ਲੰਮੇ ਸਮੇਂ ਤੋਂ ਬੰਦ ਸੀ, ਉਹ ਕਾਫੀ ਮੈਂ ਚਾਲੂ ਕਰਾਈ ਵੀ ਹੈ, ਔਰ ਜਿਹੜੀ ਰਹਿ ਗਈ ਉਹ ਵੀ ਜਲਦੀ ਚਾਲੂ ਕਰਾਵਾਂਗੇ।
ਅਹ ਕੀ ਲੱਗਦਾ ਇੱਥੇ ਕਿੰਨੀਆਂ ਵੋਟਾਂ ਨੇ ਔਰ ਜਿਹੜੀ ਅਹ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਹੋ, ਤੁਸੀਂ ਲੰਮੇ ਸਮੇਂ ਤੋਂ ਇਸ ਵਾਰਡ ਦੇ ਵਿੱਚ ਵਿਚਰ ਰਹੇ ਹੋ, ਹੋਰ ਕਿਹੜੀਆਂ ਕਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਜ- ਜਿਹੜੀਆਂ ਨਹੀਂ ਮਿਲੀਆਂ, ਖਾਸ ਕਰਕੇ ਮਹਿਲਾਵਾਂ ਜਾਂ ਬੱਚਿਆਂ ਨੂੰ?
ਜਿਹੜੀਆਂ ਔਰ ਹੈਲਥ ਸਿਸਟਮ ਹੈ, ਸਾਡੇ ਕੋਲ ਇਸ ਏਰੀਏ ਜਗ੍ਹਾ ਨਹੀਂ ਕੋਈ, ਸਾਡੇ ਕੋਲ ਨਾਲ ਲੱਗਦਾ ਪਿੰਡ ਰਸੂਲਪੁਰ ਸੈਦਾਂ ਹੈ, ਉੱਥੇ ਸੁਣਨ 'ਚ ਆਇਆ ਕਿ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਜਗ੍ਹਾ ਉਹ ਬੇਆਬਾਦ ਪਈ ਹੈ। ਅਸੀਂ ਕਾਰਪੋਰੇਸ਼ਨ ਨਾਲ ਮਤਲਬ ਤਾਲਮੇਲ ਕਰਕੇ ਜਗ੍ਹਾ ਲੈ ਕੇ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇੱਥੇ ਇਹਨਾਂ ਪ੍ਰਵਾਸੀਆਂ ਵਾਸਤੇ, ਗਰੀਬਾਂ ਮਜ਼ਦੂਰਾਂ ਵਾਸਤੇ ਮੁਹੱਲਾ ਕਲੀਨਿਕ ਬਣਾਇਆ ਜਾਏ ਤਾਂ ਕਿ ਲੋਕਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਰਹੇ ਔਰ ਲੋਕ ਜਿਹੜੇ ਆ ਬਾਹਰ ਜਾ ਕੇ ਮਤਲਬ ਜ਼ਿਆਦਾ ਪੈਸੇ ਖਰਚ ਕਰਦੇ, ਉਹਨਾਂ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ।
ਅਹ ਤੁਸੀਂ ਕਿਹੜੇ ਕਿਹੜੇ ਵਾਰਡ ਦੇ ਵਿੱਚ ਕੈਂਪੇਨ ਕਰ ਚੁੱਕੇ ਹੈਗੇ ਹੋ, ਕਿਹੜੇ ਕਿਹੜੇ ਇਲਾਕੇ 'ਚ ਜਾ ਚੁੱਕੇ ਹੋ, ਉੱਥੇ ਸਮੱਸਿਆਵਾਂ ਕਿਸ ਤਰ੍ਹਾਂ ਦੀਆਂ ਮਿਲੀਆਂ ਸਰ?
ਸਭ ਤੋਂ ਪਹਿਲਾਂ ਜਿਹੜਾ ਮੇਰਾ ਵਾਰਡ ਹੈ, ਰੇਲਵੇ ਲਾਈਨ ਦੇ ਬੰਧਾਂ ਦੇ ਨਾਲ ਤੋਂ ਸ਼ੁਰੂ ਹੁੰਦਾ ਹੈ, ਨਿਊ ਕਰਤਾਰਪੁਰ ਕਲੋਨੀ, ਉੱਥੇ ਜਦੋਂ ਪਹਿਲਾਂ ਮੇਰੀ ਵਾਈਫ ਰਹੀ ਹੈ, ਅਸੀਂ ਉੱਥੇ ਸਾਰੇ ਕੰਮ ਤਕਰੀਬਨ ਕਰਾਏ ਹੋਏ ਹੈ। ਹਰ ਇੱਕ ਜਗ੍ਹਾ ਥੋੜ੍ਹੀ ਸੀਵਰੇਜ ਦੀ ਜਿਹੜੀ ਹੈਗੀ ਹੈ ਸਿਸਟਮ ਦੀ ਨਿਕਾਸੀ ਦੀ ਪ੍ਰੋਬਲਮ ਹੈ, ਉਹ ਜਲਦੀ ਦੂਰ ਕਰਾਂਗੇ। ਉਸ ਤੋਂ ਬਾਅਦ ਸਾਡਾ ਸ਼ਕਤੀ ਨਗਰ ਹੈ, ਸੁਖਰਾਮ ਕਲੋਨੀ ਹੈ, ਭਾਰਤ ਨਗਰ ਹੈ, ਬਾਬਾ ਦੀਪ ਸਿੰਘ ਨਗਰ ਹੈ, ਰਸੂਲਪੁਰ ਸੈਦਾਂ ਹੈ ਔਰ ਸੰਤ ਅਤਰ ਸਿੰਘ ਕਲੋਨੀ ਹੈ। ਔਰ ਇਸ ਏਰੀਏ ਜਿਹੜੀ ਮੇਨ ਪ੍ਰੋਬਲਮ ਜਿਹੜੀ ਹੈਗੀ ਹੈ, ਲੋਕਾਂ ਦੀ ਇਹ ਡਿਮਾਂਡ ਹੈ ਸੜਕ ਦੀ। ਉਹ ਸੜਕ ਜਿਹੜੀ ਸਾਡੀ ਹੈਗੀ ਆ, ਅਸੀਂ ਉਹ ਮਤਲਬ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਚੌੜੀ ਕਰ ਰਹੇ ਹਾਂ ਰਸੂਲਪੁਰ ਸੈਦਾਂ ਜਿਹੜਾ ਐਂਟਰੀ ਪੁਆਇੰਟ ਹੈ। ਔਰ ਪਿੱਛੇ ਅਸੀਂ ਚੌਂਕਾਂ ਦੇ ਵਿੱਚ ਵੱਡੇ ਮਤਲਬ ਬੱਲਬ ਲਾ ਕੇ ਉਹ ਚੌਂਕ ਵੀ ਸ਼ਿੰਗਾਰੇ ਹੈ ਔਰ ਲਾਈਟਾਂ ਵੀ ਸਾਰੀਆਂ ਅਸੀਂ ਆਲਮੋਸਟ ਚਲਾਤੀਆਂ। ਔਰ ਜ਼ਿਆਦਾ ਜਿਹੜੀ ਸਿਸਟਮ ਦੀ ਮਤਲਬ ਸੀਵਰ ਸਿਸਟਮ ਦੀ ਪ੍ਰੋਬਲਮ ਹੈ, ਉਹ ਜਲਦੀ ਠੀਕ ਕਰਾਵਾਂਗੇ। ਔਰ ਜਿਹੜਾ ਟਵੰਟੀ ਫੋਰ ਇੰਟੂ ਸੈਵਨ ਮਤਲਬ ਨਹਿਰੀ ਜਿਹੜਾ ਪਾਣੀ ਅਸੀਂ ਸਾਫ਼ ਕਰਕੇ ਲੋਕਾਂ ਨੂੰ ਦੇਣਾ, ਉਹ ਸਾਡਾ ਕੰਮ ਚੱਲ ਰਿਹਾ ਅਤੇ ਉਹ ਜਲਦੀ ਅਸੀਂ ਮੁਹੱਈਆ ਕਰਾਵਾਂਗੇ। ਉਹ ਜਿਹੜੀ ਮੇਅਰ ਹੋਸਪਿਟਲ ਤੋਂ ਲੈ ਕੇ ਰਸੂਲਪੁਰ ਤੱਕ ਉਹ ਕਾਫੀ ਜਿਹੜੀ ਸੜਕ ਹੈ ਖਰਾਬ ਸੀ, ਉਹ ਡਾਕਟਰ ਸਾਹਿਬ ਨੇ ਲੱਖਾਂ ਰੁਪਈਆ ਲਾ ਕੇ ਸੜਕ 'ਤੇ ਪ੍ਰੀਮਿਕਸ ਪਾ ਕੇ ਸੜਕ ਉਹ ਜਿਹੜੀ ਵਧੀਆ ਬਣਾਤੀ ਹੈ। ਜਿਹੜਾ ਅੱਗੇ ਥੋੜ੍ਹਾ ਬਹੁਤਾ ਟੋਟਾ ਉੱਥੇ ਸਾਡੀ ਪਾਈਪ ਪੈਣੀ ਹੈ ਇਹ ਵਾਟਰ ਸਪਲਾਈ ਦੀ। ਜਦੋਂ ਹੀ ਪਾਈਪ ਸਰਕਾਰ ਵੱਲੋਂ ਐਲ ਐਨ ਟੀ ਕੰਪਨੀ ਵੱਲੋਂ ਪਾਈ ਮਤਲਬ ਪਾ ਦਿੱਤੀ ਜਾਏਗੀ, ਨਾਲ ਹੀ ਸੜਕ ਅਸੀਂ ਵਿਦਇਨ ਦਾ ਵਨ ਮੰਥ ਜਾਂ ਟੂ ਮੰਥ ਉਹ ਸੜਕ ਬਣਾ ਦਾਂਗੇ ਜੀ।
ਅਹ ਕੁਝ ਦਾਅਵੇਦਾਰ ਸੀਗੇ ਵਾਰਡ ਨੰਬਰ ਅਠਾਰਾਂ ਤੋਂ ਚੋਣ ਲੜਨ ਦੇ ਇੱਛੁਕ ਸੀਗੇ, ਜਿਨ੍ਹਾਂ ਦੀ ਮਨ ਦੇ ਵਿੱਚ ਨਾਰਾਜ਼ਗੀ ਦੇਖੀ ਜਾ ਰਹੀ ਹੈ, ਕੀ ਕਹਿਣਾ ਉਹਨਾਂ ਬਾਰੇ?
ਮੇਰਾ ਖਿਆਲ ਹੈ ਨੌਵਾਂ ਮੈਂ ਬੰਦਾ ਸੀ, ਅੱਠ ਸਾਡੇ ਹੋਰ ਸਾਥੀ ਸੀ, ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਔਰ ਸਾਰੇ ਮੇਰੇ ਨਾਲ ਖੁੱਲ੍ਹ ਕੇ ਚੱਲ ਰਹੇ ਹੈ। ਜਿਸ ਤਰ੍ਹਾਂ ਸਾਡੇ ਸਾਥੀ ਵੇਦ ਪ੍ਰਕਾਸ਼ ਜੀ, ਗੁਲਾਬ ਸਿੰਘ ਜੀ, ਨਰਿੰਦਰ ਸਿੰਘ ਫੌਜੀ ਜੀ ਅਤੇ ਜਿਹੜੇ ਹੋਰ ਕਈ ਸਾਥੀ ਜਿਹੜੇ ਸਾਡੇ ਨਾਲ ਕੈਂਡੀਡੇਟ ਥੇ, ਉਹ ਅਸੀਂ ਫੈਸਲਾ ਕਰ ਲਿਆ ਵੀ ਜਿਹਨੂੰ ਟਿਕਟ ਮਿਲੇਗੀ ਉਹਨੂੰ ਜਿਤਾਵਾਂਗੇ, ਉਹਨੂੰ ਪੈਸੇ ਦੇ ਕੇ ਜਿਹੜਾ ਖਰਚਾ ਸਾਰਾ ਅਸੀਂ ਡਿਵਾਈਡ ਕਰ ਲਾਂਗੇ। ਔਰ ਕੱਲ੍ਹ ਰਾਤ ਜਿਹੜੀ ਮੇਰੀ ਮੀਟਿੰਗ ਹੋਈ ਹੈ ਪਿੰਡ ਰਸੂਲਪੁਰ ਸੈਦਾਂ 'ਚ, ਸਾਡੇ ਵਾਰਡ ਦੇ ਇਸ ਏਰੀਏ ਦੇ ਸਕੱਤਰ ਨਰਿੰਦਰ ਜੀ ਜੋ ਇਲੈਕਸ਼ਨ ਲੜਨਾ ਚਾਹੁੰਦੇ ਸਨ, ਉਹ ਬਲਾਕ ਦੇ ਪ੍ਰਧਾਨ ਦਲਜੀਤ ਛੀਨਾ ਜੀ ਔਰ ਆਰਮੀ ਵਿੰਗ ਦੇ ਕੋਆਰਡੀਨੇਟਰ ਚਰਨਜੀਤ ਫੌਜੀ ਜੀ, ਉਹ ਵੀ ਨਾਲ ਸੀ। ਬੜੀ ਸੋਹਣੀ ਮੀਟਿੰਗ, ਕੋਈ ਡੇਢ ਸੌ ਦੇ ਲਗਭਗ ਲੇਡੀ ਜੈਂਟਸ ਇਕੱਠੇ ਹੋਏ ਔਰ ਲੋਕਾਂ ਨੇ ਸਰੋਪਾ ਪਾ ਕੇ ਮੇਰਾ ਸਵਾਗਤ ਕੀਤਾ। ਔਰ ਉਹਨੇ ਉੱਥੇ ਮਤਲਬ ਇਹ ਮੈਨੂੰ ਵਚਨ ਦਿੱਤਾ ਕਿ ਤੈਨੂੰ ਵੱਧ ਤੋਂ ਵੱਧ ਆਪਣੇ ਪਿੰਡ ਦੇ ਵਿੱਚੋਂ ਵੋਟਾਂ ਪਾ ਕੇ ਜਿਤਾ ਕੇ ਮਿਊਂਸਪਲ ਕਾਰਪੋਰੇਸ਼ਨ ਭੇਜਾਂਗੇ ਔਰ ਜਿਹੜੇ ਸਾਡੇ ਛੋਟੇ ਮੋਟੇ ਕੰਮ ਹੈ ਤੁਸੀਂ ਉਹ ਕਰਾਇਓ। ਮੈਂ ਉੱਥੇ ਲੋਕਾਂ ਨਾਲ ਵਾਅਦਾ ਕੀਤਾ।
ਕਿਤੇ ਨਾ ਕਿਤੇ ਇੱਕੀ ਤਰੀਕ ਨੂੰ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਡਰ ਹੈ ਕਿ ਆਪਣੀ ਪਾਰਟੀ ਦੇ ਕੈਂਡੀਡੇਟ ਧੱਕਾ ਕਰਨਗੇ, ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਕੁਝ ਕਹਿਣਾ?
ਗੱਲ ਹੈ ਵੀ ਪਹਿਲਾਂ ਮੈਂ ਇਮਾਨਦਾਰੀ ਨਾਲ ਮੈਂ ਵੀ ਜਿੱਤਿਆ, ਮੇਰੀ ਵਾਈਫ ਜਿੱਤੀ ਹੈ ਔਰ ਮੇਰੀ ਸਤਾਹਠ ਸਾਲ ਦੀ ਉਮਰ ਹੈ, ਮੈਨੂੰ ਸਿਆਸਤ ਬਾਰੇ ਬੜੀ ਜਾਣਕਾਰੀ, ਮੈਂ ਪੰਤਾਲੀ ਸਾਲ ਕਾਂਗਰਸ ਵੀ ਕੰਮ ਕੀਤਾ। ਇਸ ਵਾਰੀ ਧੱਕਾ ਬਿਲਕੁਲ ਨਾ ਅਸੀਂ ਹੋਣ ਦੇਣਾ, ਨਾ ਅਸੀਂ ਕਰਨਾ। ਇਹ ਮੈਂ ਮੀਟਿੰਗ 'ਚ ਵੀ ਗੱਲ ਕਹਿ ਕੇ ਆਇਆ ਬੁਲੰਦ ਆਵਾਜ਼ 'ਚ ਕਿ ਭਾਈ ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਇਮਾਨਦਾਰੀ ਨਾਲ ਲੋਕ ਆਪਣਾ ਨੁਮਾਇੰਦਾ ਚੁਣਨ। ਮੇਰੇ ਸਾਹਮਣੇ ਮੈਂ ਤਾਂ ਇਹ ਮੰਨਦਾ ਵੀ ਕੋਈ ਚੁਣੌਤੀ ਨਹੀਂ ਹੈ। ਨਰਿੰਦਰਪਾਲ ਨਰਿੰਦਰ ਰਵਿੰਦਰ ਕੁਮਾਰ ਸੌਰੀ ਟੋਨੀ ਜੀ ਜੋ ਇੱਧਰੋਂ ਪਹਿਲਾਂ ਵਾਰਡ ਨੰਬਰ ਛੱਬੀ ਤੋਂ ਰਿਜ਼ਰਵ ਤੋਂ ਐਮ ਸੀ ਰਹੇ ਆ, ਉਹਨਾਂ ਨੂੰ ਟਿਕਟ ਦਿੱਤੀ ਹੈ ਕਾਂਗਰਸ ਪਾਰਟੀ ਨੇ। ਅਤੇ ਇਸ ਤਰ੍ਹਾਂ ਹੀ ਨਿੱਕੂ ਰਾਮ ਪੁੱਤਰ ਪਾਲਾ ਰਾਮ ਵਾਸੀ ਰਸੂਲਪੁਰ ਸੈਦਾਂ, ਉਹ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ। ਮੇਰੇ ਸਾਹਮਣੇ ਮਤਲਬ ਦੋ ਕੈਂਡੀਡੇਟ ਹੈ ਅਤੇ ਮੇਰੇ ਖਿਆਲ ਕੋਈ ਚੁਣੌਤੀ ਨਹੀਂ ਹੈ। ਸਾਨੂੰ ਇਹ ਲੋਕ ਆਪਣਾ ਸਹਿਯੋਗ ਦੇ ਕੇ ਪੂਰਾ, ਜਿਸ ਤਰ੍ਹਾਂ ਲੋਕ ਡੋਰ ਟੂ ਡੋਰ ਜਾਂਦੇ, ਸਾਨੂੰ ਕੋਈ ਸਰੋਪਾ ਗਲ 'ਚ ਪਾ ਰਿਹਾ, ਸਾਨੂੰ ਕੋਈ ਚਾਹ ਪਿਲਾ ਰਿਹਾ, ਕੋਈ ਸਮੋਸੇ ਵੀ ਖਿਲਾ ਰਿਹਾ ਪੱਲੋਂ। ਜਿਹੜੇ ਮੇਰੇ ਨਾਲ ਮੇਰੇ ਸਾਥੀ ਜਾਂਦੇ, ਉਹ ਬੜੇ ਖੁਸ਼ ਹੁੰਦੇ ਕਿ ਪ੍ਰਧਾਨ ਜੀ, ਤੁਹਾਡੀ ਵਾਰਡ ਦੇ ਵਿੱਚ ਲੋਕ ਇੰਨੀ ਜਾਇ ਜਾਇ ਕਿਉਂ ਕਰਦੇ? ਮੈਂ ਮੈਂ ਲੋਕਾਂ ਨਾਲ ਜੁੜਿਆ। ਇਸ ਵਾਰਡ ਦਾ ਮਤਲਬ ਉੱਧਰਲੇ ਏਰੀਏ ਦਾ ਦਸ ਸਾਲ ਤੋਂ ਜਿਹੜਾ ਕੌਂਸਲਰ ਹੈ ਵਿਚਾਰਾ ਸੇਵਾ ਸਿੰਘ, ਡੈਥ ਹੋ ਗਈ ਸੀ। ਇਹਨੇ ਸਾਰਿਆਂ ਦੇ ਕੰਮ ਜਿਹੜੇ ਆ ਉਹ ਮੈਂ ਹੀ ਦੇਖ ਰੇਖ ਕਰਦਾ ਰਿਹਾ ਔਰ ਸੇਵਾ ਦੀ ਮੈਂ ਕੀਤੀ ਹੈ ਔਰ ਕਰਦਾ ਰਹੂੰਗਾ।
ਜਦੋਂ ਦੇ ਤੁਸੀਂ ਵਾਰਡ ਦੇ ਵਿੱਚ ਇੰਚਾਰਜ ਲੱਗੇ ਹੋ ਜਾਂ ਵਾਰਡ ਦੇਖ ਰਹੇ ਹੋ, ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਹੋਏ ਸਰ?
ਪਹਿਲ ਦੇ ਆਧਾਰ ਸਭ ਤੋਂ ਪਹਿਲਾਂ ਅਸੀਂ ਸਟਰੀਟ ਲਾਈਟ ਚਾਲੂ ਕਰਾਈ ਹੈ ਔਰ ਜਿਹੜਾ ਸਾਡਾ ਅਕਸਰ ਸੀਵਰ ਮਤਲਬ ਬੰਦ ਰਹਿੰਦਾ ਸੀ, ਕਾਫੀ ਹੱਦ ਤੱਕ ਅਸੀਂ ਠੀਕ ਕਰਾਇਆ, ਪਰ ਨਹੀਂ ਪੂਰਾ ਹੋਇਆ, ਉਹ ਵੀ ਕਰਾਵਾਂਗੇ।
ਅ, ਨਗਰ ਨਿਗਮ ਦੀ ਜਗ੍ਹਾ ਤੁਸੀਂ ਰਸੂਲਪੁਰ ਸੈਦਾ ਦੇ ਵਿੱਚ ਹੋਣ ਦੀ ਗੱਲ ਕਰ ਰਹੇ ਹੋ, ਉਹਦਾ ਕਿਉਂ ਨਹੀਂ ਅੱਜ ਤੱਕ ਯੂਜ਼ ਹੋ ਸਕਿਆ? ਉਹਦਾ ਐਕਚੁਅਲ ਝਗੜਾ ਕੀ ਹੈ ਸਰ?
ਜਿਹੜੀ ਰਸੂਲਪੁਰ ਦੀ ਲੈਂਡ ਹੈ, ਇੱਕ ਤਾਂ ਗਊ ਚਰਾਉਣ ਦੀ ਮਤਲਬ ਹੈਗੀ ਜ਼ਮੀਨ, ਇੱਕ ਟੋਭਾ ਹੈ, ਉਹਦਾ ਕੋਰਟ ਕੇਸ ਚੱਲ ਰਿਹਾ। ਕੋਰਟ ਕੇਸ ਦੇ ਵਿੱਚ ਨਾ ਤਾਂ ਕੋਈ ਮਿਊਨਸੀਪਲ ਕਾਰਪੋਰੇਸ਼ਨ ਦਖਲਅੰਦਾਜ਼ੀ ਕਰ ਸਕਦੀ ਹੈ, ਨਾ ਕੋਈ ਲੋਕਲ ਬੰਦਾ। ਜੋ ਮਾਨਯੋਗ ਕੋਰਟ ਫੈਸਲਾ ਕਰੇਗਾ ਉਹ ਸਭ ਤੋਂ ਲਾਗੂ ਹੋਏਗਾ, ਸਭ ਨੂੰ ਮੰਨਣਾ ਪੈਣਾ।
ਐਂਡ ਦੇ ਵਿੱਚ ਜੇ ਆਪਾਂ ਗੱਲ ਕਰੀਏ, ਵੋਟਰਾਂ ਨੂੰ ਕੀ ਅਪੀਲ ਹੈ ਤੁਹਾਡੀ?
ਵੋਟਰਾਂ ਨੂੰ ਮੇਰੀ ਅਪੀਲ ਹੈ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣਾ ਜਿਹੜਾ ਨੁਮਾਇੰਦਾ ਹੈ ਆਮ ਆਦਮੀ ਪਾਰਟੀ ਦਾ ਚੁਣੋ, ਕਿਉਂਕਿ ਢਾਈ ਸਾਲ ਲਗਭਗ ਸਰਕਾਰ ਨੂੰ ਹੋ ਗਏ, ਢਾਈ ਸਾਲ ਸਰਕਾਰ ਹਲੇ ਹੋਰ ਹੈ ਔਰ ਆਉਣ ਵਾਲ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਪੰਜ ਸਾਲ ਵਿੱਚ ਵੀ ਭਗਵੰਤ ਮਾਨ ਦੀ ਸਕੀਮ ਜਿਹੜੀ ਸਰਕਾਰ ਉਹ ਆਏਗੀ। ਹੁਣ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਦੇ ਫ੍ਰੀ ਮੁਫਤ ਦੇ ਰਹੇ ਹੈ, ਹਰੇਕ ਫਰਕ ਨੂੰ ਮਿਲ ਰਹੀ ਹੈ ਔਰ ਮਾਨ ਸਾਹਿਬ ਦਾ ਵਾਅਦਾ ਹੈ ਵੀ ਆਉਣ ਵਾਲੇ ਅਸੀਂ ਚੰਦ ਮਹੀਨਿਆਂ 'ਚ ਹਜ਼ਾਰ ਰੁਪਈਆ ਜਿਹੜੀ ਆ ਲੇਡੀਜ਼ ਨੂੰ ਅਸੀਂ ਮਤਲਬ ਪੰਜਾਬ ਸਰਕਾਰ ਵੱਲੋਂ ਸਰਕਾਰ ਵੱਲੋਂ ਦਿੱਤਾ ਜਾਏਗਾ ਔਰ ਜਿਹੜੀ ਇਹ ਸਹੂਲਤ ਹੈ ਬੱਸ ਦੀ ਉਹ ਫ੍ਰੀ ਕੰਟੀਨਿਊ ਚੱਲ ਰਹੀ ਹੈ। ਜਿਹੜੀ ਸਕੀਮ ਹੈ ਕਣਕ ਦੀ, ਉਹ ਵੀ ਨਵੇਂ ਕਾਰਡ ਵੀ ਸਰਕਾਰ ਨੇ ਕੁਛ ਬਣਾਇਆ, ਉਹ ਵੀ ਲੋਕ ਲੈ ਰਹੇ ਆ ਔਰ ਸਰਕਾਰ ਦਾ ਜਿਹੜਾ ਗ੍ਰਾਫ ਹੈ ਡੇ ਬਾਏ ਡੇ ਉਹ ਪਲੱਸ ਹੋ ਰਿਹਾ ਔਰ ਡਿਵੈਲਪਮੈਂਟ ਵੀ ਕੁਛ ਦਿਨਾਂ 'ਚ ਕਾਫੀ ਸ਼ਹਿਰ 'ਚ ਹੋਈ ਹੈ, ਨਵੀਆਂ ਸੜਕਾਂ ਵੀ ਬਣੀਆਂ, ਪ੍ਰੀਮਿਕਸ ਵੀ ਪਿਆ, ਸਟਰੀਟ ਲਾਈਟ ਦੇ ਪੁਆਇੰਟ ਵੀ ਲੱਗੇ ਆ। ਇਸ ਕਰਕੇ ਸਰਕਾਰ ਦਾ ਜਿਹੜਾ ਮਤਲਬ ਕੰਮਕਾਰ ਹੈ, ਨਵੀਆਂ ਨੌਕਰੀਆਂ ਵੀ ਮਿਲੀਆਂ, ਕੁਛ ਬੰਦੇ ਸਰਕਾਰ ਨੇ ਪੱਕੇ ਵੀ ਕੀਤੇ ਔਰ ਅੱਗੇ ਨੂੰ ਹੋਰ ਵੀ ਨੌਕਰੀਆਂ ਸਰਕਾਰ ਦੇਣ ਜਾ ਰਹੀ ਹੈ। ਔਰ ਇਸੇ ਮੁਹੱਲੇ ਦਾ ਸਾਡਾ ਸਾਥੀ ਵੇਦ ਪ੍ਰਕਾਸ਼, ਉਹਦੀ ਜਿਹੜੀ ਮਤਲਬ ਨੂੰਹ ਹੈ, ਡਾਟਰ ਇਨ ਲਾ, ਉਹ ਸਬ ਇੰਸਪੈਕਟਰ ਲੱਗੀ ਹੈ। ਮੇਰੇ ਮੁਹੱਲੇ ਦੇ ਦੋ ਮੁੰਡੇ, ਇੱਕ ਪਟਵਾਰੀ ਲੱਗਿਆ ਔਰ ਇੱਕ ਸਟੈਨੋ ਲੱਗਿਆ ਐਕਸਾਈਜ਼ ਡਿਪਾਰਟਮੈਂਟ 'ਚ। ਸੋ ਕਹਿਣ ਦਾ ਭਾਵ ਵੀ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਬਗੈਰ ਪੈਸੇ ਤੋਂ, ਬਗੈਰ ਸਿਫਾਰਿਸ਼ ਤੋਂ।